ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। ਮੋਗਾ ਦੇ ਥਾਣਾ ਬਾਘਾਪੁਰਾਣਾ ਦੀ police ਪਾਰਟੀ ਨੂੰ ਮਿਲੀ ਕਾਮਯਾਬੀ। ਚਾਰ ਸ਼ੱਕੀ ਵਿਅਕਤੀਆਂ ਦੇ ਕੋਲੋਂ ਦੋ ਮੋਟਰਸਾਈਕਲ, ਤਿੰਨ ਬੀਅਰ ਦੀ ਬੋਤਲਾਂ ਦੇ ਵਿੱਚ ਪੈਟਰੋਲ ਭਰਿਆ ਹੋਇਆ ਮਿਲਿਆ। ਆਓ ਜਾਣਦੇ ਹਾਂ ਪੂਰੀ ਖਬਰ, ਬਣੇ ਰਹੋ ਸਾਡੇ ਨਾਲ। hindustan fastnews ਦੀ ਖਾਸ ਰਿਪੋਰਟ।
ਇੱਕ ਇਨਫੋਰਮੇਸ਼ਨ ਆਈ ਸੀ ਐਸਐਚਓ ਸਾਹਿਬ ਕੋਲੇ ਕਿ ਕੋਈ ਸ਼ੱਕੀ ਮੋਟਰਸਾਈਕਲ ਤੇ ਬੰਦੇ ਫਿਰ ਰਹੇ ਨੇ, ਕਿਉਂਕਿ ਜਿਹਨੇ ਇਨਫੋਰਮੇਸ਼ਨ ਦਿੱਤੀ ਸੀ ਉਹਨੇ ਨੋਟ ਕੀਤਾ ਕਿ ਮੋਟਰਸਾਈਕਲ ਦੀਆਂ ਜਿਹੜੀਆਂ ਦੋਨੇ ਪਲੇਟਾਂ ਨੇ ਉਹ ਮੋੜੀਆਂ ਹੋਈਆਂ ਸੀ। ਉਸ ਗੱਲ ਤੋਂ ਉਹਨੂੰ ਸ਼ੱਕ ਪੈ ਗਿਆ, ਜਿਸ ਤੇ ਐਸਐਚਓ ਸਾਹਿਬ ਨੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਇਹ ਚਾਰ ਬੰਦੇ ਕਾਬੂ ਕੀਤੇ, ਜਿਨ੍ਹਾਂ ਪਾਸੋਂ ਤਿੰਨ ਬੋਤਲਾਂ ਤੇ ਇਹ ਦੋ, ਇੱਕ ਮਾਚਿਸ, ਇੱਕ ਲਾਈਟਰ ਤੇ ਦੋ ਮੋਟਰਸਾਈਕਲ ਬਰਾਮਦ ਹੋਏ ਨੇ। ਬੋਤਲਾਂ ਦੇ ਵਿੱਚ ਪੈਟਰੋਲ ਸੀਗਾ, ਜਿਹਨੂੰ ਕਿ ਪੈਟਰੋਲ ਪੰਪ ਕਰਕੇ ਵਰਤਿਆ ਜਾਣਾ ਸੀ। ਇਹ ਸਾਰੇ ਉੱਨੀ ਤੋਂ ਬਾਈ ਸਾਲ ਦੇ ਵਿੱਚ ਵਿੱਚ ਹੈਗੇ ਨੇ ਚਾਰੇ, ਕੋਈ ਵੱਡੀ ਉਮਰ ਦੇ ਨਹੀਂ ਹੈਗੇ। ਇਹ ਤਿੰਨ ਬੰਦੇ ਫਰੀਦਕੋਟ ਦੇ ਨੇ, ਚੌਥਾ ਵੀ ਫਰੀਦਕੋਟ ਡਿਸਟ੍ਰਿਕਟ ਦਾ, ਪਰ ਉਹਦਾ ਰਾਜੋਵਾਲ ਪਿੰਡ ਹੈ।